ਲਓ ਜੀ, ਕਹਿੰਦੇ ਵੀਡੀਓ ਨਹੀਂ ਵਾਇਰਲ ਹੁੰਦੀ, ਲੱਭ ਲਿਆ ਆਪਾਂ ਨੇ ਹੱਲ ਬਾਈ। ਕੋਈ ਸ਼ੇਅਰ ਬਟਨ ਦੱਬਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ ਹੈਗੀ। ਆਪਾਂ ਨੇ ਪੱਕਾ ਇਲਾਜ ਲੱਭ ਲਿਆਂਦਾ। ਪੰਜਾਬੀ ਆਵਾਮ ਦੇ ਹਿਰਦੇ ਆਪਾਂ ਨੇ ਪੜ੍ਹ ਲਏ ਆ ਤੇ ਸਾਨੂੰ ਪਤਾ ਲੱਗ ਗਿਆ ਕਿੱਦਾਂ ਵਾਇਰਲ ਹੋਣੀ ਹੈ ਵੀਡੀਓ।
तो चलिए शुरू करते हैं।
ਇੱਕ ਤੁਸੀਂ ਪੇਜ ਲੈਣਾ, ਇੱਕ ਪੈਨ ਲੈਣਾ ਤੇ ਉਹਦੇ ਤੇ ਆਪਣੀ ਸਕ੍ਰਿਪਟ ਲਿਖ ਦੇਣੀ ਹੈ ਵੀਡੀਓ ਦੀ। ਉਦੋਂ ਬਾਅਦ ਕੀ ਕਰਨਾ, ਇੱਕ ਜੰਤਰ ਲਿਆਉਣਾ। ਕਈਆਂ ਕੋਲ ਤਾਂ ਹੋਣਾ ਵੀ ਆ, ਕਈ ਜਿਹਨਾਂ ਕੋਲ ਨਹੀਂ ਹੈਗਾ ਲਿਆਇਓ, ਜਿਹਨਾਂ ਕੋਲ ਮਾੜੀ ਕਿਸਮ ਦਾ ਉਹ ਵਧੀਆ ਲਿਆਇਓ, ਠੀਕ ਆ।
अरे कहना क्या चाहते हो?
ਉਹ ਕਿਹੜਾ ਜੰਤਰ ਆ? ਉਹ ਹੈਗੀ ਵਧੀਆ ਕਿਸਮ ਦੀ ਮੈਕਸੀ। ਇਹ ਲੈ ਕੇ ਆਓ ਤੇ ਆਪਣੀ ਜਿਹੜੀ ਸਕ੍ਰਿਪਟ ਆ ਉਹਦੇ ਵਿੱਚ ਪਾਓ ਚੰਗੀ ਤਰ੍ਹਾਂ, ਉਹਨੂੰ ਚੰਗੀ ਤਰ੍ਹਾਂ ਉਹਦਾ ਚੂਰਾ ਬਣਾਓ। ਵਧੀਆ ਕਿਸਮ ਦੀ ਚਾਹੀਦੀ ਆ ਉਹ, ਜਿਹੜੀ ਚੰਗੀ ਤਰ੍ਹਾਂ ਭੋਰਦੀ ਹੋਵੇ। ਉਦੋਂ ਬਾਅਦ ਫਿਰ ਵੀਡੀਓ ਪਾਇਓ, ਫਿਰ ਦੇਖਿਓ ਪੰਜਾਬੀ ਆਵਾਮ ਕਿਵੇਂ ਤੁਹਾਨੂੰ ਆਪਣੇ ਸਿਰ ਤੇ ਬਿਠਾਉਂਦੀ ਆ। ਤੇ ਇਹੀ ਹੱਲ ਆ ਵੀਰ ਜੀ, ਹੋਰ ਕੁਝ ਨਹੀਂ ਹੋ ਸਕਦਾ।
बात तो सही है।
ਕਈ ਕਹਿਣਗੇ ਬਾਈ ਜੀ ਤੁਹਾਨੂੰ ਕਿਵੇਂ ਪਤਾ ਹਨਾ। ਮੈਂ ਵੀ ਵੀਰੇ ਹੁਣੇ ਇੰਪੋਰਟ ਕਰਵਾਈ ਆ ਗੋਵਿੰਦੇ ਸਰਦਾਰ ਹੋਣਾ ਵਾਲੀ। ਬਾਕੀ ਜਿਹਨੂੰ ਨਹੀਂ ਯਕੀਨ ਹੈਗਾ ਉਹ ਵਰਤ ਕੇ ਦੇਖ ਲਓ। ਅਸੀਂ ਤਾਂ ਲਾਸਟ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।